ਪੜ੍ਹਨੇ ਲੱਗਦੇ ਨੇ, ਸਾਰੇ ਸਕੂਲ ਸਾਫ਼ ਕਰ ਰਹੇ ਆ। ਨਾ ਨਾ, ਕੋਈ ਕੋਈ ਨਹੀਂ, ਕੋਈ ਨੀ। ਕੀ ਹਾਲ ਹੈ ਜੀ? ਹਾਂਜੀ ਹਾਂਜੀ, ਲਿਆ ਲਿਆ ਵੀ ਲਿਆ।
ਪੂਰੀ ਦੇ ਪੂਰੀ ਪੂਰੀ ਪਿਛਾਂਹ ਕਰ ਲਾ ਗੱਡੀ।
ਆ ਕਿਹਦੀ ਗੱਡੀ ਆ?
ਇਹ ਬੜੀ ਵਧੀਆ ਮੁਹਿੰਮ ਹੈ ਤੁਹਾਡੀ ਜੀ, ਬੜੀ ਮੋਟੀਵੇਸ਼ਨ ਮਿਲੀ ਉੱਤੋਂ ਦੱਸ।
ਚਲੋ।
ਕੱਲ੍ਹ ਅਸੀਂ ਪਹੁੰਚ ਨਹੀਂ ਸਕੇ ਤੇ ਅੱਜ ਹੁਣੇ ਮੈਂ ਬੱਸ ਵਾਲੇ ਮੈਂ ਵੀ ਜ਼ਰੂਰੀ ਜਿੱਥੇ ਬੜਾ ਆਸਰਾ ਟੀਚਰਾਂ ਨੂੰ ਸਾਰਿਆਂ ਨੂੰ ਬੜਾ ਵਧੀਆ ਹੈ।
ਕੋਈ ਨਹੀਂ, ਕੋਈ ਨਹੀਂ, ਨਾ ਨਾ, ਕੋਈ ਨਹੀਂ। ਓਹੋ, ਨਾ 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 ਨਾ। ਆ ਦੇਖੋ ਕਿੰਨਾ ਗੰਦ ਹੈ ਚਾਚੇ, ਕੀ ਗੰਦ ਟੀਚਰ ਵਿਚਾਰੇ।
ਬਹੁਤ ਖਰਾਬ ਹੋ ਗਏ।
ਲਓ ਫੜੋ ਪਾਈਪ।
ਇਹਦਾ ਕੰਧਾਂ ਹੀ ਅੰਦਰ ਖਰਾਬ ਹੋ ਗਈਆਂ ਸਾਰੀਆਂ ਪਾੜ
ਕੋਈ ਨਹੀਂ, ਮੁੜ ਕੇ ਇਹਦਾ ਕਰਦੇ, ਪੈਸੇ ਆਏ ਆ ਸਕੂਲਾਂ ਵਾਸਤੇ ਵੀ, ਜਿਹੜੇ ਜ਼ਿਆਦਾ ਸਕੂਲ ਖਰਾਬ ਹੋਣਗੇ ਉਹਨਾਂ ਨੂੰ ਦੇ ਦਾਂਗੇ ਪੈਸੇ ਆਪਾਂ।
ਹਾਂਜੀ।
ਲਿਆਓ। ਅੰਦਰ ਬਜਰੀ ਨਹੀਂ ਨਿਕਲ ਗਈ।
ਸਰ, ਉੱਤੋਂ ਲੈਂਟਰ ਡਿੱਗਣ ਡਿਆ।
ਉੱਤੋਂ ਡਿੱਗਣ ਡਿਆ।
ਹਾਂਜੀ।
ਹੋ।
ਇਹ ਵੀ ਸਰ, ਉਹ ਅਗਲੇ ਦੋ ਕਮਰੇ ਜਿਹੜੇ ਬਿਲਕੁਲ ਹੀ ਖਤਮ ਖਰਾਬ ਹੋ ਗਏ, ਕੰਧਾਂ ਵੀ ਪੜ ਗਈਆਂ ਉਹਨਾਂ ਦੀਆਂ।
ਭੇਜਤੀ ਸੀ ਨਾ ਕੱਲ੍ਹ ਦੀ ਰਿਪੋਰਟ?
ਹਾਂਜੀ, ਭੇਜੀ।
ਰਹਿ ਗਿਆ ਮੈਨੂੰ।
ਨਹੀਂ ਭੇਜ।
ਪੂਰਾ ਪਾਣੀ ਨਿਕਲਿਆ ਹੈ ਪੂਰਾ।
ਇੱਥੇ ਬਹੁਤ ਪਾਣੀ ਸੀ, ਆਇਆ ਹੀ ਪਾਣੀ।
ਪਾਇਆ ਉੱਪਰ ਬਿਲਕੁਲ ਇਹਦਾ ਗਲਿਆ ਹੋਇਆ ਉੱਤੋਂ ਜੰਮੀ।
ਪਾਈਪ ਵਾਈ ਦੋ ਭਾਜੀ, ਪਾਈਪ ਫੜ।
ਆ ਗਈ।
ਗੁਰਜੰਟ।
ਪਵਾ ਕੇ ਕਰਾਇਆ।
ਖੋਲੋ ਖੋਲੋ, ਬਾਰੀਆਂ ਖੋਲੋ, ਬਾਰੀਆਂ ਖੋਲੋਗੇ ਸੱਪ ਸੁੱਪ ਨਾ ਹੋਵੇ। ਨਹੀਂ, ਉਹ ਦੂਜੀ ਲੈ ਨਾ, ਉਹ ਲਓ।
ਨਹੀਂ, ਉਹ ਲੈਣੀ ਸੀ ਨਾ ਦੂਜੀ, ਉਹ ਫਾਇਰ ਬ੍ਰਿਗੇਡ ਵਾਲੀ।
ਫੋਨ ਲਗਾ, ਮੈਂ ਉਹ ਪਾਈਪ ਫੜਦਾ। ਲਿਆ ਵੀ ਲਿਆ।
ਆਓ ਜੀ ਅਮਨ ਸਾਹਿਬ।
ਆ ਜਾਓ, ਹੋ ਜਾਓ, ਲਿਆ ਵੀ।
ਕਰੋ ਕਿਉਂ ਮੰਤਰੀ ਸਾਹਿਬ?
ਉਹਦਾ ਚੱਲ ਇੱਥੋਂ ਤੋਂ ਕਰ
ਮੈਂ ਚਾਲੂ ਕਰਾਦਾ ਇੱਕ ਮਿੰਟ ਦਾ ਆਹ ਘੁੱਟ ਕੇ ਫੜ ਕੇ।
ਬੜਾ ਰਾਹ ਵੇਖੀ ਕੀ ਲੱਗਾ ਬੰਦ ਆ, ਖੋਲ ਬੂਹਾ ਵੇ। ਪਤਾ ਹਟ ਜਾ ਹਟ। ਗੋਰੇ ਇਹਨੂੰ ਗੱਲ ਪਤਾ, ਇਹਨੂੰ ਪਤਾ ਕਰੋ ਸਟੈਂਡ ਦੇ। ਕੱਢੋ ਕੱਢੋ ਬਾਹਰ, ਕੱਢੋ ਬਾਹਰ।
ਹਾਂ, ਇਹ ਸਹੀ ਹੈ। ਇਹ ਕੱਲ ਉੱਥੇ ਤਾਂ ਮਿੱਟੀ ਲਾਤੀ ਨਹੀਂ ਕੁੜੀ ਨੰਗਲ ਸੋਹ ਤੇ ਇਹਨੇ ਲਾਈ ਬੜੀ।
ਆ ਮਾਰੀ ਮਿੱਟੀ ਇੱਧਰ ਮਾਰੋ, ਕੰਧ ਦੇ ਮਾਰ ਦੋ। ਆਪਣੇ ਸਰਪੰਚ ਸਾਹਿਬ ਇੱਧਰ ਆਓ, ਐਨ ਆਓ।
ਸਰਪੰਚ ਬੜਾ ਹੋ ਯਾਰ।
ਉਹਦੇ ਕਰਦਾ ਕਹਿੰਦੀ ਮੈਡਮਾਂ ਲਾ ਲਓ ਮੈਨੂੰ ਮੇਰੀ ਇਹ ਕੋਲ।
ਹਾਂ,
ਇੱਥੇ ਮਾਰੋ, ਆ ਮਿੱਟੀ ਕੱਢੀਏ। ਹਾਂ, ਇੱਧਰ ਦੀ ਇੱਧਰ ਮਾਰੋ, ਇੱਧਰ ਮਾਰੋ, ਇੱਧਰ ਮਾਰੋ, ਇੱਧਰ ਮਾਰੋ, ਇੱਥੇ ਇੱਥੇ ਭਾਈ ਪਰਾਂ ਪਾਣੀ ਮਾਰਦਾ ਤਾਂ ਤੁਸੀਂ ਇੱਧਰ ਨੂੰ ਰੱਖੋ। ਆਓ ਕੋਠੇ ਤੇ ਮਾਰੋ। ਹਾਂ, ਇੱਥੇ
ਐਦਾਂ ਦੇ ਲਿਆਓ, ਏਦਾਂ। ਹਾਂ ਹਾਂ, ਵਧੀਆ ਜੇ। ਚਲੋ ਆ ਖੜੋ ਖੜ ਦੋ, ਖੜ ਦੋ, ਖੜ ਦੋ, ਖਿੱਚੋ ਖਿੱਚੋ ਖਿੱਚੋ।
ਮਾਜੇ ਨਾਲ
ਹਾਂ, ਕਿੱਥੇ ਆ? ਲਿਆਓ।
ਇੱਕ ਮਿੰਟ ਚੇਅਰਮੈਨ ਸਾਹਿਬ, ਇੱਕ ਮਿੰਟ ਪਰੇ ਕਰਿਓ। ਸਾਡੇ ਇੱਥੇ ਜਿੰਨੇ ਵੀ ਸਰਕਾਰੀ ਸਕੂਲ ਜਿਹੜੇ ਖਾਣਾ ਬਣਾ ਰਹੇ ਆਏ ਨੇ, ਉਹਨਾਂ ਦੀ ਜਿਹੜੇ ਖੁਦ ਮੀਡੀਆ ਦੇ ਵਿਧਾਇਕ ਦੇ ਨਾਲ ਜਿਹੜਾ
ਚਲੋ ਆ ਜਾਓ ਬਾਹਰ, ਅਗਲੇ ਕਮਰੇ ਚਲੋ।
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ, ਕਿਸ ਤਰੀਕੇ ਨਾਲ?
ਇਹ ਸਾਡੇ ਪਿੰਡ ਕਰ ਰਹੇ, ਫਿਰ ਅੱਗੇ ਪੰਜਾਂ ਵਾਲੇ ਜਾਣਾ, ਫਿਰ ਅੱਗੇ ਚੱਕ ਜਾਣਾ। ਸਾਰੇ ਪਿੰਡਾਂ ਜਿੰਨੇ ਸਕੂਲ ਆ ਸਾਰੇ ਸਾਫ਼ ਨੇ ਤਾਂ ਜੋ ਜਲਦੀ ਸਕੂਲ ਲੱਗ ਜਾਣ।
ਧਾਲੀਵਾਲ ਸਾਹਿਬ, ਕਿੰਨੇ ਪਿੰਡ ਜਿਹੜੇ ਹਲਕਾ ਦੇ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਸਕੂਲਾਂ ਦੀ ਗੱਲ ਕੀਤੀ ਜਾਵੇ, ਸਕੂਲਾਂ ਦੇ ਵਿੱਚ?
ਨਹੀਂ ਸਕੂਲ। ਪਾਣੀ ਫਿਰ ਪੀਂਦੇ ਆ, ਖਲੋ ਪਾਣੀ ਤੁਸੀਂ ਪਹਿਲਾਂ ਪਿਆਉਣ ਦਾ ਪੀਂਦੇ ਹੋ, ਕੰਮ ਤੇ ਕਰਨ ਦਿਆ ਕਰੋ।
ਸਾਰੀਆਂ ਚੀਜ਼ਾਂ ਸਾਡੀਆਂ ਬਰਬਾਦ ਹੋ ਗਈਆਂ ਜਿੰਨਾ ਬੁਨਿਆਦੀ ਢਾਂਚਾ ਸੀ। ਇਸ ਕਰਕੇ ਅਸੀਂ ਗ੍ਰਾਂਟ ਮੰਗਦੇ, ਨਹੀਂ ਦਿੱਤੀ ਪ੍ਰਧਾਨ ਮੰਤਰੀ ਜੀ ਨੇ, ਕੀ ਕਰ ਸਕਦੇ ਆਪਾਂ? ਸਮਝਦੇ ਕਿ ਨਹੀਂ ਗੱਲ? ਮਾੜੀ ਗੱਲ ਹੈ, ਸਾਡੇ ਗੁਆਂਢ ਅਫਗਾਨਿਸਤਾਨ ਨੂੰ ਪੈਸੇ ਦੇਈ ਜਾਂਦੇ ਆ, ਤਾਲਿਬਾਨਾਂ ਨੂੰ ਦੇਈ ਜਾਂਦੇ ਆ, ਸਾਨੂੰ ਪੈਸੇ ਦੇਣ ਤੋਂ ਜਿਹੜੇ ਅਜਨਾਲੇ ਵਾਲੇ ਬਾਰਡਰ ਤੇ ਖੜੇ ਆ, ਜਿਹੜੇ ਹਮੇਸ਼ਾ ਇੱਕ ਤਾਣ ਕੇ ਆਪਣੇ ਦੁਸ਼ਮਣ ਦੇਸ਼ ਦੇ ਸਾਹਮਣੇ ਖੜਦੇ ਆ, ਤੇ ਸਾਨੂੰ ਕੁਛ ਵੀ ਨਹੀਂ, ਤਾਲਿਬਾਨਾਂ ਨੂੰ ਗੱਫੇ ਦਿੰਦੇ, ਤਾਲਿਬਾਨਾਂ ਨੂੰ ਗੱਫੇ ਆ, ਸਾਨੂੰ ਧੱਕੇ ਆ। ਅਸੀਂ ਆ ਧੱਕੇ ਖਾ ਰਹੇ ਹਾਂ, ਦੇਖ ਲਓ, ਆਪ ਹੀ ਸਫਾਈਆਂ ਕਰ ਰਹੇ ਹਾਂ, ਆਪ ਹੀ ਸਕੂਲ ਠੀਕ ਕਰ ਰਹੇ ਹਾਂ ਕਿ ਸਾਡੇ ਗਰੀਬਾਂ ਦੇ ਬੱਚੇ ਇੱਥੇ ਪੜ੍ਹਦੇ ਆ, ਹੋਰ ਤੇ ਕਿਸੇ ਪੜ੍ਹਦੇ ਨਹੀਂ। ਸੋ ਇਹ ਲੱਗੇ ਆ, ਇਹਨੂੰ ਸਾਫ਼ ਕਰਕੇ ਛੱਡਾਂਗੇ।
ਧਾਲੀਵਾਲ ਸਾਹਿਬ, ਅੱਜ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ ਝੋਨੇ ਦੀ। ਅਜਨਾਲਾ ਹਲਕੇ ਨੂੰ ਕਾਫੀ ਨੁਕਸਾਨ ਪੁੱਜਾ, ਫਸਲਾਂ ਤਬਾਹ ਹੋ ਚੁੱਕੀਆਂ। ਕਦੋਂ ਤੋਂ ਗਿਰਦਾਵਰੀ ਸ਼ੁਰੂ ਹੋਈ, ਕਦੋਂ ਮੁਆਵਜ਼ਾ ਦਿੱਤਾ ਜਾਵੇ?
ਨਹੀਂ, ਗਿਰਦਾਵਰੀ ਤਾਂ ਹੋ ਗਈ, ਗਿਰਦਾਵਰੀ ਤਾਂ 3-4 ਦਿਨ ਹੋ ਗਏ ਹੋਈ ਆ, ਸ਼ੁਰੂ ਹੋਈ ਆ, ਗਿਰਦਾਵਰੀ ਤਾਂ ਹੋ ਰਹੀ ਆ। 15 ਅਕਤੂਬਰ ਤੱਕ ਸਾਰਾ ਮੁਆਵਜ਼ਾ ਦੇ ਦਾਂਗੇ ਅਸੀਂ, ਇਹ ਤੈਅ ਕੀਤਾ।
ਕੱਲ ਰਾਹੁਲ ਗਾਂਧੀ ਜੀ ਆਏ।
ਉਸ ਕਰਕੇ ਗਿਆ, ਉੱਚੋਂ ਵੀ ਨਹੀਂ ਇੱਕ ਦਵਾਨੀ ਦਿੱਤੀ। ਸਾਨੂੰ ਪੈਸੇ ਦੇਣ ਯਾਰ, ਦੌਰੇ ਕਰ ਨੂੰ ਜਿੰਨੇ ਮਰਜ਼ੀ ਵੇਲੇ। ਇਸ ਵੇਲੇ ਅਸੀਂ ਕਮੀਰਪੁਰਾ ਪਿੰਡ ਵਿਧਾਨ ਸਭਾ ਹਲਕਾ ਅਜਨਾਲੇ ਦੇ ਵਿੱਚ ਖੜੇ ਹਾਂ। ਇਸ ਪਿੰਡ ਦੇ ਵਿੱਚ ਵੀ ਬਹੁਤ ਪਾਣੀ ਆਇਆ ਸੀ। ਇਹ ਪਿੰਡ ਦੇ ਸਕੂਲ ਦੀ ਹਾਲਤ ਬਹੁਤ ਮਾੜੀ ਸੀਗੀ। ਅਸੀਂ ਬੀਤੇ ਕੱਲ ਤੋਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ ਔਰ ਸਭ ਤੋਂ ਪਹਿਲਾਂ ਅਸੀਂ ਆਪਣੇ ਸਕੂਲ ਜਿਹੜੇ ਆ ਉਹਨਾਂ ਨੂੰ ਸਾਫ਼ ਕਰ ਰਹੇ ਹਾਂ। ਕੱਲ ਵੀ ਤਿੰਨ ਸਕੂਲ ਸਾਫ਼ ਕੀਤੇ, ਅੱਜ ਵੀ ਕਰ ਰਹੇ ਹਾਂ। ਅੱਜ ਵੀ ਚਾਰ ਸਕੂਲ ਸਾਫ਼ ਕਰਾਂਗੇ। ਰੋਜ਼ ਹੀ ਤਿੰਨ ਚਾਰ ਸਕੂਲ ਅਸੀਂ ਸਾਫ਼ ਕਰਿਆ ਕਰਨੇ ਤਾਂ ਜੋ ਸਾਡੀਆਂ ਕਲਾਸਾਂ ਜਲਦੀ ਜਲਦੀ ਲੱਗ ਜਾਣ ਤੇ ਸਾਡੇ ਬੱਚਿਆਂ ਦੀ ਪੜ੍ਹਾਈ ਨਾ ਖਰਾਬ ਹੋਵੇ। ਸਭ ਤੋਂ ਕੀਮਤੀ ਸਾਡੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਬਾਰਡਰ ਤੇ ਰਹਿੰਦੇ ਆ, ਉਹਨਾਂ ਦਾ ਇੱਕ ਇੱਕ ਦਿਨ ਕੀਮਤੀ ਹੈ। ਉਹਦੇ ਕਰਕੇ ਮੈਂ ਮਤਲਬ ਜਿਹੜਾ ਇਹ ਸਾਰਾ ਕਰਾ ਰਿਹਾ ਕਿ ਪਹਿਲਾਂ ਸਫਾਈ ਕਰਾ ਦਈਏ, ਫਿਰ ਆਪਾਂ ਕਲਾਸਾਂ ਲਾਈਏ, ਟੀਚਰ ਆਉਣਗੇ, ਕਿਹੜਾ ਕਿਹੜਾ ਸਮਾਨ ਖਰਾਬ ਆ, ਫਿਰ ਉਹਨਾਂ ਨੂੰ ਸਮਾਨ ਲੈ ਕੇ ਦਾਂਗੇ, ਕਿਉਂਕਿ ਟੀਚਰ ਆਉਣਗੇ ਤਾਂ ਤਾਂ ਹੀ ਪਤਾ ਲੱਗੂਗਾ ਕੰਪਿਊਟਰ ਕਿੰਨੇ ਚੱਲਦੇ ਆ, ਕਿੰਨੇ ਨਹੀਂ ਚੱਲਦੇ, ਕਿਉਂਕਿ ਇੱਕ ਵਾਰ ਤਾਂ ਸਾਰਾ ਕੰਮ ਜਿਹੜਾ।